ਆਹ ਚੋਰ ਫੜਿਆ ਜੀ ਅੱਜ। ਅੱਜ ਸਾਡੀ ਦੁਕਾਨ ਤੇ ਚੋਰੀ ਕਰਨ ਜੀ। ਇਹ ਤੜਕੇ ਸਾਡੀ ਦੁਕਾਨ ਤੇ ਪਿਆ ਸੀ ਚੋਰੀ ਕਰਨ। ਆਹ ਕੋ ਸਾਰਾ ਬਾਜ਼ਾਰ ਇਕੱਠਾ ਹੋਇਆ।
ਫਤਿਹਗੜ੍ਹ ਚੂੜੀਆਂ।
ਇਹ ਫਤਿਹਗੜ੍ਹ ਚੂੜੀਆਂ 'ਚ ਜੇ ਹੈਂ, ਸਬਜ਼ੀ ਵਾਲੀ ਦੁਕਾਨ ਤੇ ਪਿਆ ਸੀ ਸਾਡੀ ਦੇ।
ਮਣੀ।
ਮਣੀ ਜੀ, ਤੁਹਾਡੀ ਦੁਕਾਨ ਤੇ ਉਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਸਾਡੀ ਦੁਕਾਨ ਤੇ ਚੋਰੀ ਕਰਨ ਵੀਡੀਓ ਕੈਮਰੇ 'ਚ ਸਵੇਰੇ ਵੇਖਿਆ, ਰਿਕਾਰਡਿੰਗ ਚੈੱਕ ਕੀਤੀ ਜੀ।
ਕਿਸ ਤਰ੍ਹਾਂ ਪਤਾ ਲੱਗਾ ਸਾਰੀ ਗੱਲ?
ਹਾਂਜੀ।
ਸਾਰੀ ਦੱਸੋ ਨਾ, ਕਿਤਨਾ ਤੁਹਾਨੂੰ ਪਤਾ ਲੱਗਾ, ਫਿਰ ਕਿਤਨਾ ਫੜਿਆ ਹੋਗਾ?
ਅਸੀਂ ਸਵੇਰੇ ਆ ਕੇ ਵੇਖਿਆ ਤੇ ਕੈਮਰਾ ਸਾਡਾ ਲੱਥਾ ਪਿਆ ਸੀ, ਬਲਬ ਵੀ ਸਾਡਾ ਲੱਥਾ ਪਿਆ ਸੀ। ਉਹਨੇ ਹਨੇਰਾ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਪਤਾ ਨਾ ਲੱਗੇ, ਪਰ ਸਕੋਰ ਰਿਕਾਰਡਿੰਗ ਉਹਦੀ ਆ ਚੁੱਕੀ ਸੀ। ਜਦੋਂ ਅਸੀਂ ਸਵੇਰੇ ਚੈੱਕ ਕੀਤੀ, ਉਹ ਰਿਕਾਰਡਿੰਗ ਦੇ ਵਿੱਚ ਬੰਦਾ ਆ ਚੁੱਕਾ ਸੀ ਉਹ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਬੰਦਾ ਬੱਸ ਸਟੈਂਡ ਦੇ ਵਿੱਚ ਸ਼ੌਚਾਲਿਆ ਜਿਹੜਾ, ਉਹਦੇ ਉੱਪਰ ਇਹ ਸੁੱਤਾ ਹੁੰਦਾ, ਉੱਥੇ ਡਿਊਟੀ ਇਹਦੀ। ਇਹਨੂੰ ਉੱਥੋਂ ਕਾਬੂ ਕਰਕੇ ਲਿਆਏ ਆ। ਫਿਰ ਲਿਆ ਕੇ ਉਹ ਬਕਿਆ ਆਣ ਕੇ ਵੀ ਹਾਂਜੀ, ਮੈਂ ਹੀ ਤੁਹਾਡੀ ਦੁਕਾਨ 'ਚ ਐਂਟਰੀ ਕੀਤੀ ਸੀ, ਮੈਂ ਪਹਿਲਾਂ ਵੀ ਬਾਜ਼ਾਰ 'ਚ ਚੋਰੀਆਂ ਅੱਗੇ ਵੀ ਕਰਦਾ ਰਿਹਾ ਵਾਂ। ਹੁਣ ਬਕਿਆ ਜਦੋਂ ਉਹਨੂੰ ਕੁੱਟਮਾਰ ਕੀਤੀ ਥੋੜੀ ਬਹੁਤੀ, ਫਿਰ ਬਕਿਆ ਜੇ ਵੀ ਬਾਜ਼ਾਰ 'ਚ ਹੋਰ ਵੀ ਮੈਂ ਚੋਰੀਆਂ ਥੋੜੀਆਂ ਬਹੁਤੀਆਂ ਕੀਤੀਆਂ ਨੇ। ਤੇ ਸਾਡਾ ਇੱਕ ਸਾਲ ਪਹਿਲਾਂ ਇਹਨੇ ਕੰਡਾ ਤੇ ਗੱਲਾ ਹੋਰ ਵੀ ਨਗਦੀ ਬੜੀ ਇਹਨੇ ਖਰਾਬ ਸਾਡਾ ਕੰਮ ਕੀਤਾ ਸੀ ਤੇ ਫੜਿਆ ਹੁਣ ਗਿਆ ਜੇ। ਪਹਿਲਾਂ ਇਹ ਵੀ ਕਰਦਾ ਰਿਹਾ, ਉਦੋਂ ਮੂੰਹ ਬੰਨ ਕੇ ਆਉਂਦਾ ਰਿਹਾ। ਇਸ ਵਾਰ ਇਹਦਾ ਮੂੰਹ ਤੋਂ ਫੇਸ ਸਾਨੂੰ ਪਤਾ ਲੱਗ ਗਿਆ ਤੇ ਤਾਂ ਨੂੰ ਪਤਾ ਲੱਗਾ ਜੀ ਵੀ ਇਹ ਬੰਦਾ ਵਾ।
ਇਹਨੇ ਮੰਨਿਆ ਕਿ ਪਿਛਲੇ ਸਾਲ ਵੀ ਚੋਰੀ ਕਰ?
ਹਾਂਜੀ, ਕਹਿੰਦਾ ਮੈਂ ਪੈਸੇ ਦੇ ਦਿਓ, ਮੇਰੇ ਕੋਲ ਪੈਸੇ ਲੈ ਲਓ, ਹੁਣ ਮੇਰੇ ਕੋਲ ਕੰਡਾ ਨਹੀਂ ਹੈਗਾ, ਮੈਂ ਪਤਾ ਨਹੀਂ ਕਿਹਨੂੰ ਵੇਚਿਆ ਵਾ।
ਫੜਿਆ ਉੱਥੇ ਕੀ ਕਰਨ ਡਿਆ?
ਸੁੱਤਾ ਸੀ ਬੱਸ ਸਟੈਂਡ ਦੇ ਉੱਪਰ ਰਾਤੀ ਇਹਨੇ।
ਕੀ ਨਾਂ ਹੈ? ਪਛਾਣ ਹੋਈ?
ਨਹੀਂ, ਪਛਾਣ ਨਹੀਂ ਇਹਨੂੰ ਇਹਦੀ ਹੈਗੀ, ਨਾਂ ਨੂੰ ਨਹੀਂ ਪਤਾ। ਉੱਥੇ ਸੌਂਦਾ ਬੱਸ ਸਟੈਂਡ ਦੇ ਉੱਪਰ।
ਬਾਅਦ 'ਚ ਫਿਰ ਪੁਲਿਸ ਨੂੰ?
ਬਾਅਦ ਚ ਪੁਲਿਸ ਨੂੰ ਥਾਣੇ ਫੜਾਇਆ ਜਾ ਕੇ ਉਹਨਾਂ ਨੂੰ। ਉਹ ਕਹਿੰਦੇ ਕਾਰਵਾਈ ਕਹਿੰਦੇ ਆਪੇ ਕਰਾਂਗੇ ਆਪਾਂ, ਤੁਸੀਂ ਜਾਓ ਹੁਣ। ਆਹ ਗੱਲ ਕੀਤੀ ਉਹਨਾਂ ਨੇ।
ਠੀਕ ਹੈ।
ਹਾਂਜੀ, ਆ ਬਾਬਾ ਲਾਲ ਚੌਂਕ ਦੇ ਵਿੱਚ ਸਾਡੀ ਦੁਕਾਨ ਆ ਤੇ ਚਾਰ ਪੰਜ ਵਾਰੀ ਚੋਰੀ ਹੋਈ ਆ ਨਾਲ ਦਾ। ਰੋਜ਼ ਰਾਤ ਨੂੰ ਸਰਕੀ ਖੁੱਲ ਜਾਂਦੀ ਨਾਲ ਦਾ ਤੇ ਰਾਤ ਨੂੰ ਵੇਖੀ ਦੀ ਆ ਨਾਲ ਦਾ ਵੀ ਚਾਬੀਆਂ ਖਾਲੀ ਹੋਈਆਂ ਹੁੰਦੀਆਂ ਵਾ। ਅੰਦਰੋਂ ਬਾਹਰੋਂ ਵੀ ਨਾਲ ਦਾ ਸਮਾਨ ਲੈ ਜਾਂਦੇ ਕੱਢ ਕੇ ਨਾਲ ਦਾ, ਪਤਾ ਨਹੀਂ ਲੱਗਦਾ ਚੋਰ ਦਾ ਨਾਂ ਦਾ ਤੇ ਕਿਹੜਾ ਚੋਰ ਨਾਲ ਦਾ। ਤੇ ਅੱਜ ਇੱਕ ਰਾਤੀ ਚੋਰੀ ਕੀਤੀ ਤੇ ਫੜਿਆ ਗਿਆ ਵਾ ਤੇ ਸਾਨੂੰ ਸ਼ੱਕ ਹੁੰਦਾ ਵੀ ਇਹ ਚੋਰ ਉਹੀ ਹੋਣਾ ਵਾ ਜਿਹੜਾ ਕਰਦਾ ਵਾ, ਖੜਦਾ ਆਪਣੇ ਹਿਸਾਬ ਦਾ ਆਉਣਾ ਵਾ ਇੱਕ ਬੰਦਾ ਸਾਈਡ ਖੋਲ ਕੇ ਨਾਲ ਦਾ। ਤੇ ਬਹੁਤ ਪਰੇਸ਼ਾਨ ਆਪਾਂ ਹੋਏ ਆ ਚੋਰਾਂ ਤੋਂ ਨਾਲ ਦਾ। ਚੋਰਾਂ ਦੇ ਨੱਥ ਪਾਈ ਜਾਵੇ ਚੰਗੀ ਤਰ੍ਹਾਂ ਤੇ ਇਸ ਕਰਕੇ ਨਾਲ ਦਾ ਬਹੁਤ ਓਨੀ ਕੁ ਰਾਸ ਹੁੰਦੀ, ਓਨੀ ਕੁ ਮੁੜੇ ਫਿਰ ਪਾਈ ਦੀ ਚੁੱਕ ਚੁਕਾ ਕੇ ਵਿਆਜੀ ਪੈ ਫੜ ਕੇ ਫਿਰ ਪਾ ਲਈ ਦੀ ਫਿਰ ਨਾਲ ਦਾ ਰਾਸ।
ਕੀ ਕਰਦਾ ਕੀ ਹੈ?
ਇਹ ਸੌਦਾ ਲੈ ਜਾਂਦਾ ਆਪਣਾ ਫਰੂਟ ਫਰਾਟ, ਸੇਬ ਲੈ ਜਾਂਦੇ ਤੇ ਖਜੂਰਾਂ ਲੈ ਕੇ ਚੁੱਕ ਕੇ ਨਾਲ ਦਾ ਤੇ ਆਪਣਾ ਸੰਤਰੇ ਲੈ ਕੇ, ਜੋ ਲੱਭਾ ਕੋਈ ਨਾਰ ਜਿਹੜੀ ਮਹਿੰਗੀ ਚੀਜ਼ ਉਹ ਲੈ ਜਾਂਦੇ ਆ। ਮੁੜ ਕੇ ਪਤਾ ਨੀ ਲੱਗਦਾ ਵੀ ਕਿਹੜੇ ਵੇਲੇ ਨਾਲ ਦੁਕਾਨ ਵਿਹਲੀ ਹੋ ਜਾਂਦੀ ਹੈ।
ਮਤਲਬ ਵੀ ਚੋਰੀ ਚੋਰ ਕਰਦੇ ਰਹੇ ਨੇ ਤੇ ਕੰਪਿਊਟਰ ਕੱਢੇ ਵੀ, ਗੱਲਾ ਗੁੱਲਾ ਪੈਸੇ ਕੱਢ ਕੇ ਲੈ ਜਾਂਦੇ ਰਹੇ ਨੇ ਤੇ ਨਾਲ ਰੇਹੜੀਆਂ ਵੀ ਲੈ ਗਏ ਨੇ, ਬੰਚ ਬੁੰਚ ਲਾ ਕੇ ਤੇ ਗੱਡੀ ਦੇ ਸਾਰਾ ਸਮਾਨ ਚੁੱਕ ਕੇ, ਜੂਸਰ ਵੀ ਨਾਲ ਸਭ ਕੁਝ ਲੈ ਗਏ ਨੇ ਤੇ ਫੜੇ ਨਹੀਂ ਗਏ। ਮਤਲਬ ਤੇ ਹੁਣ ਰਾਤ ਤੱਕ ਬੰਦਾ ਫੜਿਆ ਵਾ ਤੇ ਉਹ ਤੁਹਾਨੂੰ ਸ਼ੱਕ ਹੈ ਵੀ ਇਹ ਕੋਈ ਇਹਦੇ ਨਾਲ ਗੈਂਗ ਗੂੰਗ ਹੈ, ਇਹਦੇ ਨਾਲ ਜਿਹੜੇ ਕੋਈ 10 ਬੰਦੇ ਜਿਹੜੇ ਨੇ ਤੇ ਉਹ ਮਤਲਬ ਵੀ ਚੋਰੀ ਕਰਦੇ ਨੇ।
ਇਹ ਜੀ ਇੱਕ ਆਪਣਾ ਬਾਬਾ ਲਾਲ ਚੌਂਕ ਹੈ ਜੀ ਫਤਿਹਗੜ੍ਹ ਚੂੜੀਆਂ, ਉਹਦੇ ਨਜ਼ਦੀਕ ਇੱਕ ਵਿਅਕਤੀ ਜਿਹੜਾ ਵਾ ਉਹਨੂੰ ਸ਼ੱਕੀ ਹਾਲਾਤ 'ਚ ਕਾਬੂ ਕੀਤਾ। ਉਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ, ਜੋ ਤੱਥ ਸਾਹਮਣੇ ਆਉਣਗੇ ਵੈਰੀਫਿਕੇਸ਼ਨ 'ਚ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੇਖੋ ਜੀ, ਆਪਣਾ ਪਬਲਿਕ ਵਾਲੇ ਕਹਿ ਰਹੇ ਨੇ ਕਿ ਚੋਰੀ ਕਰਨ ਦੀ ਨੀਅਤ ਨਾਲ ਉੱਥੇ ਆਇਆ ਸੀਗਾ ਕਿਸੇ ਦੁਕਾਨ ਦੇ ਕੋਲ, ਤੇ ਬਾਕੀ ਸਾਰਾ ਵੈਰੀਫਾਈ ਕਰ ਰਹੇ ਹਾਂ। ਜੇ ਇਹਨੇ ਕੋਈ ਚੋਰੀ ਕੀਤੀ ਹੋਊਗੀ, ਉਹਦੇ ਮੁਤਾਬਕ ਜਿਹੜਾ ਵੈਰੀਫਾਈ ਕਰਕੇ ਜੇ ਕੋਈ ਸਟੇਟਮੈਂਟ ਲਿਖਾਏਗਾ, ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।